ਕਿ ਸਾਡਾ ਕਿਸੇ ਵਿਅਕਤੀ ਨਾਲ ਕੋਈ ਵਿਰੋਧ ਨਹੀਂ। ਭਾਈ ਕੁਲਦੀਪ ਸਿੰਘ ਸਿੱਖ ਨੇ, ਸਾਡਾ ਕੀ ਵਿਰੋਧ ਆ ਉਹਨਾਂ ਨਾਲ? ਕੋਈ ਵਿਰੋਧ ਨਹੀਂ। ਵਿਰੋਧ ਉਸ ਤਰੀਕੇ ਦਾ ਹੈ ਜਿਹਦੇ ਵਿੱਚ ਪਰੰਪਰਾ ਦੀਆਂ ਧੱਜੀਆਂ ਹੁੰਦੀਆਂ। ਤੇ ਉਸ ਵੇਲੇ ਪ੍ਰਧਾਨ ਸਾਹਿਬ ਕਹਿਣ ਲੱਗੇ ਕਿ ਤੁਸੀਂ ਸੇਵਾ ਸੰਭਾਲ ਲਓ। ਮੈਂ ਕਿਹਾ, ਇਸ ਤਰ੍ਹਾਂ ਨਹੀਂ ਸੰਭਾਲਣੀ, ਸੇਵਾ ਸੰਭਾਲ ਸਮਾਗਮ ਕੀਤਾ ਜਾਣਾ ਚਾਹੀਦਾ। ਤੀਹ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਵਿਧੀਵਤ ਢੰਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਮਾਗਮ ਹੋਇਆ ਸੀ, ਜਿਸ ਵਿੱਚ ਪਹਿਲੀ ਦਸਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮੁੱਖ ਗ੍ਰੰਥੀ ਉਸ ਵੇਲੇ ਸਾਨੂੰ ਉਹਨਾਂ ਨੇ ਦਿੱਤੀ ਸੀ। ਫਿਰ ਤੇ ਹੁਣ ਉਹ ਵੀ ਕਹਾਣੀ ਖਤਮ ਕਰ ਦਿੱਤੀ ਵੀ ਪੰਥ ਵੱਲੋਂ ਹੁਣ ਪ੍ਰਵਾਨਗੀ ਲੈਣ ਦੀ ਲੋੜ ਹੀ ਨਹੀਂ ਹੈ, ਜਾਂ ਪੰਥ ਦੀਆਂ ਸੰਸਥਾਵਾਂ, ਸਿੰਘ ਸਭਾਵਾਂ, ਜਥੇਬੰਦੀਆਂ, ਸੰਪਰਦਾਵਾਂ ਵੱਲੋਂ ਪ੍ਰਵਾਨਗੀ ਲੈਣ ਦੀ ਲੋੜ ਹੀ ਨਹੀਂ ਹੈ। ਉਹ ਵੀ ਕੰਮ ਚੱਲਦਾ। ਤੇ ਜੇ ਅੱਜ ਪੰਥ ਨਾ ਨਾ ਬੋਲਿਆ ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਦਸਤਾਰ ਵੀ ਘਰੇ ਸੱਦ ਕੇ ਦੇ ਦਿਆ ਕਰਨੀ ਹੈ ਤੇ ਘਰ ਤੋਂ ਹੀ ਤੋਰ ਦਿਆ ਕਰਨਾ ਵੀ ਜਾ ਤੂੰ ਕਰ ਸਕਦਾ ਜਥੇਦਾਰ। ਇਹ ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਸਰਮੌਰ ਸੰਸਥਾ ਹੈ, ਪਰ ਬਾਕੀ ਸੰਸਥਾਵਾਂ ਜਾਂ ਬਾਕੀ ਸੰਪਰਦਾਵਾਂ, ਬਾਕੀ ਜਥੇਬੰਦੀਆਂ, ਸਿੰਘ ਸਭਾਵਾਂ ਇਸ ਸਰਮੌਰ ਸੰਸਥਾ ਦੀਆਂ ਬਾਹਾਂ ਨੇ। ਤੁਸੀਂ ਬਾਹਾਂ ਲੱਤਾਂ ਨੂੰ ਤੋੜ ਕੇ ਕਿਵੇਂ ਸਰਵਾਈਵ ਕਰ ਸਕਦੇ ਹੋ? ਕਿਵੇਂ ਅੱਗੇ ਵਧ ਸਕਦੇ ਹੋ? ਤੁਸੀਂ ਇਹਨੂੰ ਉਤਾਰ ਕੇ ਬਹਿਰੂਪੀਏ ਕਿਵੇਂ ਹੋ ਸਕਦੇ ਹੋ? ਭੱਦੇ ਕਿਵੇਂ ਹੋ ਸਕਦੇ ਹੋ? ਦੋ ਦਸੰਬਰ ਦੇ ਹੁਕਮਨਾਮੇ ਦੀਆਂ ਇੱਕ ਦੋ ਮੱਦਾਂ ਜਿਹੜੀਆਂ ਉਹ ਪ੍ਰਵਾਨ ਨਹੀਂ। ਹੁਣ ਉਹ ਇੱਕ ਦੋ ਮੱਦਾਂ ਹਟਾਉਣ ਵਾਸਤੇ ਇਹ ਸਾਰਾ ਕੁਝ ਕੀਤਾ। ਜੇ ਤੁਸੀਂ ਇਹ ਇੱਕ ਦੋ ਮੱਦਾਂ ਹਿਲਾਓਗੇ ਨਾ ਤੇ ਸਾਰਾ ਦੋ ਦਸੰਬਰ ਦਾ ਹੁਕਮਨਾਮਾ ਡਿੱਗੂਗਾ। ਭੁੱਲ ਜਾਓ ਵੀ ਇੱਕ ਦੋ ਮੱਦਾਂ ਕੱਢ ਦੀਆਂ ਤੇ ਦੋ ਦਸੰਬਰ ਦਾ ਹੁਕਮਨਾਮਾ ਸਟੈਂਡ ਕਰੂਗਾ। ਚਣਾਈ ਜਿਹੜੀ ਹੈ ਨਾ, ਚਣਾਈ ਇਹ ਕੰਧ ਦੀ ਇਸ ਢੰਗ ਦੇ ਨਾਲ ਕੀਤੀ ਗਈ ਹੈ ਕਿ ਰਾਜਸੀ ਫੈਸਲੇ ਥੱਲੇ ਹੈ ਤੇ ਧਾਰਮਿਕ ਉੱਪਰ ਹੈ। ਜਦੋਂ ਥੱਲੋਂ ਰਾਜਸੀ ਫੈਸਲੇ ਕੱਢੋਗੇ ਨਾ ਤੇ ਧਾਰਮਿਕ ਵੀ ਧੜੰਮ ਕਰਕੇ ਡਿੱਗ ਜਾਣਗੇ, ਤੇ ਜਦੋਂ ਧਾਰਮਿਕ ਧੜੰਮ ਕਰਕੇ ਡਿੱਗੇ ਉਦੋਂ ਤੁਸੀਂ ਵੀ ਗਏ ਤੇ ਡੇਗਣ ਵਾਲੇ ਵੀ ਗਏ। ਇਹ ਹੋਣਾ ਜੀ ਹੋ ਸਕਦਾ ਅਠਾਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਹੋਵੇ। ਅਠਾਰਾਂ ਮਾਰਚ ਨੂੰ ਭਰਤੀ ਦਾ ਐਲਾਨ ਕੀਤਾ ਨਾ, ਕਿਉਂਕਿ ਦੋ ਦਸੰਬਰ ਦਾ ਹੁਕਮਨਾਮਾ ਪੰਥ ਨੇ ਪ੍ਰਵਾਨ ਕਰ ਲਿਆ। ਹੁਣ ਇਸ ਹੁਕਮਨਾਮੇ ਦੇ ਵਿੱਚੋਂ ਜੇ ਦੋ ਚਾਰ ਇੱਟਾਂ ਕੱਢਣ ਦੀ ਕੋਸ਼ਿਸ਼ ਹੋਈ, ਸਾਰਾ ਹੁਕਮਨਾਮਾ ਜੇ ਢਹਿ ਢੇਰੀ ਹੋਇਆ, ਤੇ ਇਹ ਵੀ ਇਤਿਹਾਸ ਦਾ ਹਿੱਸਾ ਬਣ ਗਿਆ। ਪਰ ਜਿਸ ਕਿਸਮ ਦੇ ਸਲਾਹਕਾਰ ਹੈ, ਉਮੀਦ ਵੀ ਕਰ ਸਕਦੇ ਵੀ ਹੋ ਵੀ ਸਕਦਾ। ਜਦੋਂ ਬੇਸ਼ਰਮੀ ਧਾਰਨ ਕਰ ਲਈ ਫਿਰ ਕੁਝ ਵੀ ਹੋ ਸਕਦਾ। ਪੰਥ ਨੇ ਕੱਲੀ ਗੋਲਕ ਸੰਭਾਲਣ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਪੰਥ ਨੇ ਸਿਧਾਂਤਾਂ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ, ਸੰਕਲਪ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ। ਤੇ ਜਿਹੜੇ ਬਿਠਾਏ ਨੇ ਚੌਦਾਂ ਚੋਂ ਦਸ, ਉਹਨਾਂ ਨੂੰ ਨਾ ਸੰਕਲਪ ਦਾ ਸਮਝ ਹੈ, ਨਾ ਮਰਿਆਦਾ ਦੀ ਪਤਾ ਹੈ, ਨਾ ਉਹਨਾਂ ਨੂੰ ਪਰੰਪਰਾ ਦਾ ਪਤਾ ਹੈ, ਕੁਝ ਵੀ ਨਹੀਂ ਪਤਾ।
ਮੈਂ ਮੀਡੀਆ ਦੇ ਵਿੱਚ ਵੀ ਕਿਹਾ ਹੈ ਕਿ ਸਾਡਾ ਕਿਸੇ ਵਿਅਕਤੀ ਨਾਲ ਕੋਈ ਵਿਰੋਧ ਨਹੀਂ ਹੈ। ਸਿੱਖ ਦਾ ਸਿੱਖ ਨਾਲ ਕਾਹਦਾ ਵਿਰੋਧ ਹੈ? ਭਾਈ ਕੁਲਦੀਪ ਸਿੰਘ ਸਿੱਖ ਨੇ, ਸਾਡਾ ਕੀ ਵਿਰੋਧ ਆ ਉਹਨਾਂ ਨਾਲ? ਕੋਈ ਵਿਰੋਧ ਨਹੀਂ ਹੈ। ਗੁਰੂ ਕੀ ਬਾਣੀ ਦਾ ਪ੍ਰਚਾਰ ਕਰਨ ਵਾਲੇ, ਕੋਈ ਵਿਰੋਧ ਨਹੀਂ ਹੈ। ਵਿਰੋਧ ਕਾਹਦਾ ਹੈ? ਵਿਰੋਧ ਉਸ ਤਰੀਕੇ ਦਾ ਹੈ ਜਿਹਦੇ ਵਿੱਚ ਪਰੰਪਰਾ ਦੀਆਂ ਧੱਜੀਆਂ ਹੁੰਦੀਆਂ ਨੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਨੂੰ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਨਾਲ ਐਕਟਿੰਗ ਜਥੇਦਾਰ ਦੀ ਸੇਵਾ ਸੌਂਪੀ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਔਰ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਮੈਂ ਕਹਿਣਾ ਕਿ ਮੈਨੂੰ ਪਹਿਲਾਂ ਇਹਦਾ ਕੋਈ ਇਲਮ ਨਹੀਂ ਸੀ, ਕੋਈ ਜਾਣਕਾਰੀ ਨਹੀਂ ਸੀ, ਨਾ ਮੈਨੂੰ ਉਹਨਾਂ ਨੇ ਪੁੱਛਿਆ ਸੀ, ਨਾ ਮੈਨੂੰ ਉਹਨਾਂ ਨੇ ਦੱਸਿਆ ਸੀ ਕਿ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰੀ ਦੇ ਨਾਲ ਐਕਟਿੰਗ ਜਥੇਦਾਰੀ ਦੀ ਸੇਵਾ ਅਸੀਂ ਦੇਣੀ ਹੈ। ਕੋਈ ਨਹੀਂ ਸੀ ਦੱਸਿਆ। ਔਰ ਮੈਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜੋ ਉਸ ਵੇਲੇ ਜਥੇਦਾਰ ਸਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉਹਨਾਂ ਦੇ ਪੱਖ 'ਚ ਸੀ। ਉਹਨਾਂ ਦੀ ਰਿਹਾਇਸ਼ ਸ੍ਰੀ ਅੰਮ੍ਰਿਤਸਰ ਸਾਹਿਬ ਸੀ ਤੇ ਮੈਂ ਇਹ ਵੀ ਕਿਹਾ ਸੀ ਕਿ ਉਹਨਾਂ ਨੂੰ ਇਹ ਸੇਵਾ ਤੁਸੀਂ ਦੇ ਦਿਓ, ਉਹਨਾਂ ਦੀ ਰਿਹਾਇਸ਼ ਅੰਮ੍ਰਿਤਸਰ ਸਾਹਿਬ ਹੈ, ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਨਾਲ ਨਾਲ ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਨਿਭਾ ਲੈਣ। ਦੁਪਹਿਰ ਦਾ ਵੇਲਾ ਸੀ, ਮੈਂ ਵਿਸ਼ਰਾਮ ਕਰ ਰਿਹਾ ਸੀ ਜਦੋਂ ਸਾਡੇ ਲੋਕਲ ਪੀਟੀਸੀ ਦੇ ਇੱਕ ਪੱਤਰਕਾਰ ਨੇ ਆ ਕੇ ਇਹ ਖਬਰ ਦਿੱਤੀ ਕਿ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਨਾਲ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਵੀ ਦੇ ਦਿੱਤੀਆਂ। ਮੈਂ ਉਸੇ ਵੇਲੇ ਉਸ ਵੇਲੇ ਪ੍ਰਧਾਨ ਸੀ ਜਥੇਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ, ਮੈਂ ਉਹਨਾਂ ਨੂੰ ਫੋਨ ਕੀਤਾ ਕਿ ਇਹ ਠੀਕ ਨਹੀਂ ਹੋਇਆ, ਮੈਂ ਦਮਦਮਾ ਸਾਹਿਬ ਹੀ ਠੀਕ ਸੀ। ਕਹਿਣ ਲੱਗੇ ਚਲੋ ਸਾਰਿਆਂ ਨੇ ਰਲ ਮਿਲ ਕੇ ਫੈਸਲਾ ਕੀਤਾ, ਤੁਸੀਂ ਹੁਣ ਮੀਡੀਆ 'ਚ ਬਿਆਨ ਨਾ ਦਿਓ। ਠੀਕ ਹੈ ਜੀ। ਕੁਝ ਕਿਉਂਕਿ ਗਿਆਨੀ ਗੁਰਬਚਨ ਸਿੰਘ ਜਿਹੜੇ ਜਥੇਦਾਰ ਸਨ, ਉਹਨਾਂ ਵੇਲੇ ਸਿੰਘਾਂ ਸਾਹਿਬ ਨੂੰ ਮਾਫੀ ਹੋਈ ਸੀ ਔਰ ਇਸ ਸਨਮਾਨਿਤ ਅਹੁਦੇ ਦਾ ਵਕਾਰ ਜਿਹੜਾ ਹੈ ਬੜਾ ਦਾਅ ਤੇ ਲੱਗਿਆ ਹੋਇਆ ਸੀ। ਸੰਗਤਾਂ ਦੇ ਮਨਾਂ 'ਚ ਨਿਰਾਸ਼ਾ ਬਹੁਤ ਸੀ।
ਤੇ ਉਸ ਵੇਲੇ ਪ੍ਰਧਾਨ ਸਾਹਿਬ ਕਹਿਣ ਲੱਗੇ ਕਿ ਤੁਸੀਂ ਸੇਵਾ ਸੰਭਾਲ ਲਓ। ਮੈਂ ਕਿਹਾ ਇਸ ਤਰ੍ਹਾਂ ਨਹੀਂ ਸੰਭਾਲਣੀ, ਸੇਵਾ ਸੰਭਾਲ ਸਮਾਗਮ ਕੀਤਾ ਜਾਣਾ ਚਾਹੀਦਾ। ਕਹਿੰਦੇ ਹੋਇਆ ਤਖਤ ਦਮਦਮਾ ਸਾਹਿਬ ਤੁਹਾਡਾ ਵੱਡੀ ਪੱਧਰ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਹੁਣ ਤੁਸੀਂ ਇਹ ਐਕਟਿੰਗ ਸੇਵਾ ਹੈ ਜਥੇਦਾਰ ਦੀ ਕਰਨੀ, ਕਾਰਜਕਾਰੀ ਵਜੋਂ ਕਰਨੀ ਹੈ, ਤੁਸੀਂ ਸੰਭਾਲ ਲਓ। ਮੈਂ ਕਿਹਾ ਨਹੀਂ, ਭਾਵੇਂ ਕਾਰਜਕਾਰੀ ਵਜੋਂ ਹੀ ਕਰਨੀ ਹੈ, ਪਰ ਸੇਵਾ ਸੰਭਾਲ ਸਮਾਗਮ ਹੋਣਾ ਚਾਹੀਦਾ ਜਿਹਦੇ ਵਿੱਚ ਪੰਥ ਦੀਆਂ ਜਥੇਬੰਦੀਆਂ, ਸੰਪਰਦਾਵਾਂ, ਸਿੰਘ ਸਭਾਵਾਂ ਹਾਜ਼ਰ ਹੋਣ। ਤੀਹ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਵਿਧੀਵਤ ਢੰਗ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਮਾਗਮ ਹੋਇਆ ਸੀ, ਜਿਸ ਵਿੱਚ ਪਹਿਲੀ ਦਸਤਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਮੁੱਖ ਗ੍ਰੰਥੀ ਉਸ ਵੇਲੇ ਸਾਨੂੰ ਉਹਨਾਂ ਨੇ ਦਿੱਤੀ ਸੀ। ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੇ, ਫਿਰ ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ, ਫਿਰ ਸੰਪਰਦਾਵਾਂ ਨੇ, ਜਥੇਬੰਦੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਇਹ ਸਾਡੀ ਪਰੰਪਰਾ ਹੈ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਜਦੋਂ ਜਥੇਦਾਰ ਲਾਉਣਾ ਹੁੰਦਾ ਸੀ ਤੇ ਜਥੇਬੰਦੀਆਂ ਸੰਪਰਦਾਵਾਂ ਦੇ ਨਾਲ ਮਸ਼ਵਰਾ ਕੀਤਾ ਜਾਂਦਾ ਸੀ ਕਿ ਭਾਈ ਅਸੀਂ ਜਥੇਦਾਰ ਸਾਹਿਬ ਲਾਉਣਾ, ਤੁਸੀਂ ਕੋਈ ਨਾਂ ਸੁਝਾਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਸ਼ਵਰਾ ਕਰਦੀ ਸੀ, ਬਕਾਇਦਾ ਚਿੱਠੀਆਂ ਲਿਖੀਆਂ ਜਾਂਦੀਆਂ ਸੀ, ਹਰ ਸੰਪਰਦਾ ਹਰ ਜਥੇਬੰਦੀ ਨੂੰ ਚਿੱਠੀ ਜਾਂਦੀ ਸੀ, ਫਿਰ ਨਾਂ ਸੁਝਾਏ ਜਾਂਦੇ ਸੀ, ਉਹਨਾਂ ਨਾਮਾਂ ਦੇ ਵਿੱਚੋਂ ਫਿਰ ਸਿਲੈਕਸ਼ਨ ਹੁੰਦੀ ਸੀ। ਪਿਛਲੇ ਤੀਹ ਸਾਲਾਂ ਤੋਂ ਹੋਣ ਲੱਗ ਪਿਆ ਵੀ ਚਲੋ ਜਥੇਦਾਰ ਸਾਹਿਬ ਲਾ ਦਿਓ, ਸੇਵਾ ਸੰਭਾਲ ਸਮਾਗਮ ਕਰੋ, ਤੇ ਉਦੋਂ ਸਾਰੀਆਂ ਸੰਪਰਦਾਵਾਂ ਜਥੇਬੰਦੀਆਂ ਨੂੰ ਸੱਦ ਕੇ ਤੇ ਫਿਰ ਉਹਨਾਂ ਤੋਂ ਦਸਤਾਰ ਭੇਟ ਕਰਵਾ ਕੇ ਤੇ ਇੱਕ ਕਿਸਮ ਦੀ ਜਥੇਦਾਰ ਨੂੰ ਮਾਨਤਾ ਜਿਹੜੀ ਹੈ ਉਹ ਪੰਥ ਵੱਲੋਂ ਲੈ ਲਈ ਹੈ। ਤੇ ਹੁਣ ਉਹ ਵੀ ਕਹਾਣੀ ਖਤਮ ਕਰ ਦਿੱਤੀ ਵੀ ਪੰਥ ਵੱਲੋਂ ਹੁਣ ਪ੍ਰਵਾਨਗੀ ਲੈਣ ਦੀ ਲੋੜ ਹੀ ਨਹੀਂ ਹੈ, ਜਾਂ ਪੰਥ ਦੀਆਂ ਸੰਸਥਾਵਾਂ, ਸਿੰਘ ਸਭਾਵਾਂ, ਜਥੇਬੰਦੀਆਂ, ਸੰਪਰਦਾਵਾਂ ਵੱਲੋਂ ਪ੍ਰਵਾਨਗੀ ਲੈਣ ਦੀ ਲੋੜ ਹੀ ਨਹੀਂ ਹੈ, ਉਹ ਵੀ ਕੰਮ ਚੱਲਦਾ। ਤੇ ਜੇ ਪੰਥ ਨਾ ਬੋਲਿਆ ਤੇ ਹੁਣ ਉਹ ਦਿਨ ਦੂਰ ਨਹੀਂ ਹੈ। ਜਿਵੇਂ ਸਾਰਿਆਂ ਨੂੰ ਪਤਾ ਨਾ ਕਿ ਮਾਫੀ ਵੇਲੇ ਘਰੇ ਸੱਦਿਆ ਸੀ ਤੇ ਮਾਫੀ ਦੇ ਆਦੇਸ਼ ਦਿੱਤੇ ਸੀ ਕਿ ਦੇ ਦਿਓ ਭਾਈ ਸਾਹਿਬ ਨੂੰ ਮਾਫੀ। ਤੇ ਜੇ ਅੱਜ ਪੰਥ ਨਾ ਨਾ ਬੋਲਿਆ ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਦਸਤਾਰ ਵੀ ਘਰੇ ਸੱਦ ਕੇ ਦੇ ਦਿਆ ਕਰਨੀ ਹੈ ਤੇ ਘਰ ਤੋਂ ਹੀ ਤੋਰ ਦਿਆ ਕਰਨਾ ਵੀ ਜਾ ਤੂੰ ਤਖਤ ਦਾ ਜਥੇਦਾਰ। ਇਹ ਹਾਲਤ ਬਣ ਜਾਣੀ ਜੇ ਅੱਜ ਅਸੀਂ ਚੁੱਪ ਰਹਿ ਗਏ। ਇਹ ਤਾਂ ਕੁਝ ਨਹੀਂ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕੁਝ ਹੋ ਸਕਦਾ ਹੈ ਕਿ ਘਰ ਦੇ ਵਿੱਚ ਹੀ ਜਾਂ ਪਾਰਟੀ ਦੇ ਦਫ਼ਤਰ ਦੇ ਵਿੱਚ ਹੀ ਐਗਜ਼ੈਕਟਿਵ ਨੇ ਮੀਟਿੰਗ ਕੀਤੀ ਤੇ ਉੱਥੇ ਹੀ ਦਸਤਾਰ ਦੇ ਕੇ ਤੋਰਤਾ, ਚੱਲ ਪਈ। ਪੰਥ ਦੀ, ਪੰਥ ਦੀਆਂ ਸੰਪਰਦਾਵਾਂ ਦੀ, ਜਥੇਬੰਦੀਆਂ ਦੀ ਲੋੜ ਹੀ ਕੋਈ ਨਹੀਂ, ਜ਼ਰੂਰਤ ਹੀ ਕੋਈ ਨਹੀਂ।
ਇਹ ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਸਰਮੌਰ ਸੰਸਥਾ ਹੈ, ਪਰ ਬਾਕੀ ਸੰਸਥਾਵਾਂ ਜਾਂ ਬਾਕੀ ਸੰਪਰਦਾਵਾਂ, ਬਾਕੀ ਜਥੇਬੰਦੀਆਂ, ਸਿੰਘ ਸਭਾਵਾਂ ਇਸ ਸਰਮੌਰ ਸੰਸਥਾ ਦੀਆਂ ਬਾਹਾਂ ਨੇ। ਤੁਸੀਂ ਬਾਹਾਂ ਲੱਤਾਂ ਨੂੰ ਤੋੜ ਕੇ ਕਿਵੇਂ ਸਰਵਾਈਵ ਕਰ ਸਕਦੇ ਹੋ? ਕਿਵੇਂ ਅੱਗੇ ਵੱਧ ਸਕਦੇ ਹੋ? ਵੱਧ ਸਕਦੇ ਹੋ? ਜੇ ਤੁਸੀਂ ਆਪਣੀਆਂ ਬਾਹਾਂ ਤੋੜ ਲਓਗੇ, ਆਪਣੀਆਂ ਲੱਤਾਂ ਤੋੜ ਲਓਗੇ, ਮੰਨਦੇ ਆ ਤੁਸੀਂ ਸਰੀਰ ਹੋ, ਤੁਹਾਡੀ ਸਰਮੌਰਤਾ ਹੈ, ਪਰ ਜੇ ਤੁਸੀਂ ਬਾਹਾਂ ਤੋੜ ਲਓਗੇ, ਲੱਤਾਂ ਤੋੜ ਲਓਗੇ, ਤੁਸੀਂ ਸਰਵਾਈਵ ਕਿਵੇਂ ਕਰੋਗੇ? ਚੱਲੋਗੇ ਕਿਵੇਂ? ਇਹ ਤਾਂ ਸ਼ਿੰਗਾਰ ਹੈ। ਜਥੇਬੰਦੀਆਂ, ਸੰਪਰਦਾਵਾਂ, ਸਿੰਘ ਸਭਾਵਾਂ, ਸਭਾ ਸੁਸਾਇਟੀਆਂ, ਗੁਰਦੁਆਰਾ ਕਮੇਟੀਆਂ, ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ਼ਿੰਗਾਰ ਹੈ। ਤੁਸੀਂ ਇਹਨੂੰ ਉਤਾਰ ਕੇ ਬਹਿਰੂਪੀਏ ਕਿਵੇਂ ਹੋ ਸਕਦੇ? ਭੱਦੇ ਕਿਵੇਂ ਹੋ ਸਕਦੇ? ਕੁਛ ਤਾਂ ਸੋਚੋ, ਕਮਾਲ ਦੀ ਗੱਲ। ਕਾਰਨ ਕੀ ਹੈ? ਬਹੁਤ ਸਾਰੇ ਬੁਲਾਰਿਆਂ ਨੇ ਪਹਿਲਾਂ ਦੱਸ ਹੀ ਦਿੱਤਾ ਹੈ, ਕਾਰਨ ਦੋ ਦਸੰਬਰ ਦਾ ਹੁਕਮਨਾਮਾ। ਦੋ ਦਸੰਬਰ ਦੇ ਹੁਕਮਨਾਮੇ ਦੀਆਂ ਇੱਕ ਦੋ ਮੱਦਾਂ ਜਿਹੜੀਆਂ ਉਹ ਪ੍ਰਵਾਨ ਨਹੀਂ। ਹੁਣ ਉਹ ਇੱਕ ਦੋ ਮੱਦਾਂ ਹਟਾਉਣ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ। ਪਹਿਲਾਂ ਮੈਨੂੰ ਕਿਰਦਾਰ ਕੁਸ਼ੀ ਕਰਕੇ ਪਾਸੇ ਕੀਤਾ, ਫਿਰ ਮਾਨਯੋਗ ਸਿੰਘ ਸਾਹਿਬ ਜੀ ਨੂੰ, ਮਾਨਯੋਗ ਸੁਲਤਾਨ ਸਿੰਘ ਜੀ ਨੂੰ ਪਾਸੇ ਕੀਤਾ ਵੀ ਉਹ ਮੱਦਾਂ ਜਿਹੜੀਆਂ ਪ੍ਰਵਾਨ ਨਹੀਂ ਹੈ, ਇਹ ਹਟਾਉਣੀਆਂ। ਪਰ ਮੈਂ ਇੱਕ ਗੱਲ ਦੱਸ ਰਿਹਾ, ਮੀਡੀਆ ਵੀ ਖੜੋਤਾ ਹੈ, ਤੁਸੀਂ ਸੰਗਤ ਸਾਰੀ ਸੁਣ ਰਹੇ ਹੋ, ਜਿਹੜੀਆਂ ਇੱਕ ਦੋ ਮੱਦਾਂ ਜਿਨ੍ਹਾਂ ਨੂੰ ਕਹਿੰਦੇ ਇਹ ਪ੍ਰਵਾਨ ਨਹੀਂ ਨਾ ਹੈ, ਇਹ ਨੀਹਾਂ ਨੇ ਤੇ ਬਾਕੀ ਹੁਕਮਨਾਮਾ ਇਹਨਾਂ ਨੀਹਾਂ ਦੇ ਉੱਪਰ ਹੈ। ਜੇ ਤੁਸੀਂ ਇਹ ਇੱਕ ਦੋ ਮੱਦਾਂ ਹਿਲਾਓਗੇ ਨਾ ਤੇ ਸਾਰਾ ਦੋ ਦਸੰਬਰ ਦਾ ਹੁਕਮਨਾਮਾ ਡਿੱਗੂਗਾ। ਭੁੱਲ ਜਾਓ ਵੀ ਇੱਕ ਦੋ ਮੱਦਾਂ ਕੱਢ ਦੀਆਂ ਤੇ ਦੋ ਦਸੰਬਰ ਦਾ ਹੁਕਮਨਾਮਾ ਸਟੈਂਡ ਕਰੂਗਾ। ਇਹ ਚਿਣਤੀ ਇਸ ਢੰਗ ਦੇ ਨਾਲ ਕੀਤੀ ਗਈ ਹੈ। ਚਣਾਈ ਜਿਹੜੀ ਹੈ ਨਾ, ਚਣਾਈ ਇਹ ਕੰਧ ਦੀ ਇਸ ਢੰਗ ਦੇ ਨਾਲ ਕੀਤੀ ਗਈ ਹੈ ਵੀ ਰਾਜਸੀ ਫੈਸਲੇ ਥੱਲੇ ਹੈ ਤੇ ਧਾਰਮਿਕ ਉੱਪਰ ਹੈ। ਜਦੋਂ ਥੱਲੋਂ ਰਾਜਸੀ ਫੈਸਲੇ ਕੱਢੋਗੇ ਨਾ ਤੇ ਧਾਰਮਿਕ ਵੀ ਧੜੰਮ ਕਰਕੇ ਡਿੱਗ ਜਾਣਗੇ, ਤੇ ਜਦੋਂ ਧਾਰਮਿਕ ਧੜੰਮ ਕਰਕੇ ਡਿੱਗੇ ਉਦੋਂ ਤੁਸੀਂ ਵੀ ਗਏ ਤੇ ਡਿੱਗਣ ਵਾਲੇ ਵੀ ਗਏ। ਇਹ ਚੇਤੇ ਰੱਖਿਓ ਗੱਲ, ਇਹ ਹੋਣਾ ਜੀ। ਹੋ ਸਕਦਾ ਅਠਾਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਹੋਵੇ। ਅਠਾਰਾਂ ਮਾਰਚ ਨੂੰ ਭਰਤੀ ਦਾ ਐਲਾਨ ਕੀਤਾ ਨਾ ਵਡਾਲਾ ਸਾਹਿਬ ਉਹਨਾਂ ਨੇ, ਹੋ ਸਕਦਾ ਅਠਾਰਾਂ ਮਾਰਚ ਤੋਂ ਪਹਿਲਾਂ ਪਹਿਲਾਂ ਹੋ ਸਕਦਾ, ਪਰ ਚੇਤੇ ਰੱਖਿਓ, ਹੁਕਮਨਾਮੇ, ਮੈਂ ਪਹਿਲਾਂ ਵੀ ਕਿਹਾ, ਹੁਕਮਨਾਮੇ ਬਦਲੇ ਗਏ ਨੇ। ਸੌਦੇ ਸਾਹਿਬ ਨੂੰ ਮਾਫੀ ਦਿੱਤੀ ਸੀ, ਹਫ਼ਤੇ ਬਾਅਦ ਫਿਰ ਉਹ ਹੁਕਮਨਾਮਾ ਬਦਲ ਦਿੱਤਾ ਗਿਆ ਸੀ। ਪਰ ਉਹਦਾ ਕਾਰਨ ਸੀ ਕਿ ਪਹਿਲਾ ਜਿਹੜਾ ਹੁਕਮਨਾਮਾ ਸੀ ਉਹ ਪੰਥਕ ਭਾਵਨਾਵਾਂ ਦੀ ਤਰਜਮਾਨੀ ਕਰਦਾ ਸੀ, ਨਹੀਂ ਕਰਦਾ ਸੀ। ਸਾਰੇ ਪੰਥ ਨੇ ਵਿਰੋਧ ਕੀਤਾ ਉਹਦਾ, ਧਰਨੇ ਪ੍ਰਦਰਸ਼ਨ ਹੋਏ, ਰੋਸ ਮੁਜ਼ਾਹਰੇ ਹੋਏ। ਫਿਰ ਹਫ਼ਤੇ ਬਾਅਦ ਉਹ ਹੁਕਮਨਾਮਾ ਬਦਲਿਆ। ਇਹ ਇਤਿਹਾਸ ਦੇ ਵਿੱਚ ਦਰਜ ਹੋ ਗਿਆ ਕਿ ਹੁਕਮਨਾਮਾ ਬਦਲ ਦਿੱਤਾ ਗਿਆ। ਕਦੋਂ? ਜਦੋਂ ਸਿੰਘ ਸਾਹਿਬਾਨ ਨੇ ਦੇਖਿਆ ਕਿ ਸਾਡਾ ਕੀਤਾ ਹੁਕਮਨਾਮਾ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ, ਪੰਥ ਨੂੰ ਪ੍ਰਵਾਨ ਨਹੀਂ ਹੋਇਆ, ਇਸ ਕਰਕੇ ਅਸੀਂ ਇਹ ਹੁਕਮਨਾਮਾ ਬਦਲ ਦਿੱਤਾ। ਪੰਥ ਚੁੱਪ ਹੋ ਗਿਆ ਵੀ ਠੀਕ ਹੈ, ਚਲੋ ਗਲਤੀ ਮੰਨੀ, ਵਾਪਸ ਲੈ ਲਿਆ। ਪਰ ਜੇ ਹੁਣ ਪੰਥ ਨੂੰ ਮਨਜ਼ੂਰ ਹੁਕਮਨਾਮਾ ਬਦਲ ਕੇ ਦਸ ਬੰਦਿਆਂ ਦੀ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲਾ ਕੋਈ ਉਹਦੇ ਵਿੱਚ ਅਮੈਂਡਮੈਂਟਸ ਹੋਈ ਤੇ ਇਹ ਵੀ ਇਤਿਹਾਸ ਦਾ ਹਿੱਸਾ ਬਣ ਜਾਣਾ। ਪਰ ਇਹ ਜਿਹੜਾ ਇਤਿਹਾਸ ਦਾ ਹਿੱਸਾ ਬਣੂਗਾ ਨਾ, ਇਹਦੀ ਲਿਖਤ ਕਾਲੇ ਅੱਖਰਾਂ 'ਚ ਲਿਖੀ ਜਾਊਗੀ, ਕਿਉਂਕਿ ਦੋ ਦਸੰਬਰ ਦਾ ਹੁਕਮਨਾਮਾ ਪੰਥ ਨੇ ਪ੍ਰਵਾਨ ਕਰ ਲਿਆ। ਹੁਣ ਇਸ ਹੁਕਮਨਾਮੇ ਦੇ ਵਿੱਚੋਂ ਜੇ ਦੋ ਚਾਰ ਇੱਟਾਂ ਕੱਢਣ ਦੀ ਕੋਸ਼ਿਸ਼ ਹੋਈ, ਸਾਰਾ ਹੁਕਮਨਾਮਾ ਜੇ ਢਹਿ ਢੇਰੀ ਹੋਇਆ, ਤੇ ਇਹ ਵੀ ਇਤਿਹਾਸ ਦਾ ਹਿੱਸਾ ਬਣ ਜਾਣਾ। ਇਹ ਚੇਤੇ ਰੱਖਿਓ ਜੀ। ਵੈਸੇ ਮੁਸ਼ਕਲ ਹੈ ਇਹ ਹੋਣਾ, ਵੈਸੇ ਔਖਾ ਹੈ ਹੋਣਾ, ਲੱਗਦਾ ਨਹੀਂ ਵੀ ਇਹ ਕਰ ਪਾਉਣਗੇ, ਪਰ ਜਿਸ ਕਿਸਮ ਦੇ ਸਲਾਹਕਾਰ ਹੈ, ਉਮੀਦ ਵੀ ਕਰ ਸਕਦੇ ਵੀ ਹੋ ਵੀ ਸਕਦਾ, ਕਿਉਂਕਿ ਜਦੋਂ ਢੀਠਤਾ ਹੀ ਧਾਰਨ ਕਰ ਲਈ ਫਿਰ ਕੁਝ ਵੀ ਹੋ ਸਕਦਾ, ਜਦੋਂ ਬੇਸ਼ਰਮੀ ਧਾਰਨ ਕਰ ਲਈ ਫਿਰ ਕੁਝ ਵੀ ਹੋ ਸਕਦਾ। ਜੇ ਥੋੜੀ ਜਿਹੀ ਵੀ ਰਾਈ ਦੇ ਦਾਣੇ ਜਿੰਨੀ ਵੀ ਸਿਆਣਪ ਹੋਈ ਫਿਰ ਨਹੀਂ ਹੁੰਦਾ, ਤੇ ਜੇ ਰਾਈ ਦੇ ਦਾਣੇ ਜਿੰਨੀ ਵੀ ਸਿਆਣਪ ਨਾ ਹੋਈ ਤੇ ਫਿਰ ਹੋ ਸਕਦਾ, ਫਿਰ ਹੋ ਸਕਦਾ, ਕੁਝ ਵੀ ਹੋ ਸਕਦਾ। ਸੋ ਸਾਧ ਸੰਗਤ ਜੀ, ਪੰਥ ਨੇ ਵੱਡੀਆਂ ਵੱਡੀਆਂ ਸ਼ਕਤੀਆਂ ਦਾ ਮੁਕਾਬਲਾ ਕੀਤਾ। ਅਬਦਾਲੀ ਆਇਆ ਚੜ੍ਹ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ, ਪੰਥ ਨੇ ਉਹਦਾ ਵੀ ਮੁਕਾਬਲਾ ਕੀਤਾ। ਚੁਰਾਸੀ ਦੇ ਵਿੱਚ ਇੰਦਰਾ ਆਈ ਚੜ੍ਹ ਕੇ, ਪੰਥ ਨੇ ਉਹਦਾ ਵੀ ਮੁਕਾਬਲਾ ਕੀਤਾ। ਗੋਲੇ ਵਰਸਾਏ ਤੋਪਾਂ ਦੇ, ਟੈਂਕਾਂ ਦੇ, ਗੋਲੀਆਂ ਵਰਸਾਈਆਂ ਬੰਦੂਕਾਂ ਦੀਆਂ, ਪੰਥ ਨੇ ਮੁਕਾਬਲਾ ਕੀਤਾ। ਪਰ ਇਸ ਵਾਰ ਸਾਡੇ ਸੰਕਲਪ ਨੂੰ ਡੇਗਣ ਦਾ ਯਤਨ ਹੋਇਆ, ਸਾਡੇ ਸਿਧਾਂਤ ਨੂੰ ਡੇਗਣ ਦਾ ਯਤਨ ਹੋਇਆ।
ਖਤਰਨਾਕ ਗੱਲ ਕੀ ਹੈ? ਜੇ ਸਾਡੇ ਸਿਧਾਂਤ ਨੂੰ ਡੇਗਣ ਦਾ ਯਤਨ ਹੋਇਆ ਹੈ ਜਾਂ ਸਾਡੀਆਂ ਜਿਹੜੀਆਂ ਮਰਿਆਦਾਵਾਂ ਜਾਂ ਪਰੰਪਰਾਵਾਂ ਹੈ ਉਹਨਾਂ ਨੂੰ ਡੇਗਣ ਦਾ ਯਤਨ ਹੋਇਆ, ਤੇ ਖਤਰਨਾਕ ਗੱਲ ਕੀ ਹੈ? ਖਤਰਨਾਕ ਗੱਲ ਇਹ ਹੈ ਕਿ ਕੀਤਾ ਉਹਨਾਂ ਲੋਕਾਂ ਨੇ ਹੈ ਜਿਨ੍ਹਾਂ ਲੋਕਾਂ ਨੂੰ ਪਰੰਪਰਾਵਾਂ ਤੇ ਸੰਕਲਪਾਂ ਦੀ ਰਾਖੀ ਸੌਂਪੀ ਗਈ ਸੀ। ਇਹ ਖਤਰਨਾਕ ਗੱਲ ਹੈ। ਖਤਰਨਾਕ ਗੱਲ ਪਤਾ ਕਿਹੜੀ ਹੈ? ਜਿਨ੍ਹਾਂ ਨੂੰ ਰਾਖੀ ਸੌਂਪੀ ਗਈ ਸੀ ਕਿ ਤੁਸੀਂ ਰਾਖੀ ਕਰਨੀ ਹੈ। ਆ ਬੈਠੇ ਨੇ ਬੀਬੀ ਜੀ, ਪ੍ਰਧਾਨ ਰਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕੇਵਲ ਗੋਲਕਾਂ ਗਿਣਨੀਆਂ ਤੇ ਗੋਲਕਾਂ ਗਿਣ ਕੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨਹੀਂ ਹੈ, ਬਿਜਲੀ ਦੇ ਬਿੱਲ ਭਰਨਾ ਨਹੀਂ ਹੈ, ਸੰਕਲਪ ਦੀ ਰਾਖੀ ਕਰਨਾ ਵੀ ਹੈ, ਸਿਧਾਂਤ ਦੀ ਰਾਖੀ ਕਰਨਾ ਵੀ ਹੈ। ਪੰਥ ਨੇ ਕੱਲੀ ਗੋਲਕ ਸੰਭਾਲਣ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਪੰਥ ਨੇ ਸਿਧਾਂਤਾਂ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ, ਸੰਕਲਪ ਦੀ ਰਾਖੀ ਕਰਨ ਦੀ ਵੀ ਜ਼ਿੰਮੇਵਾਰੀ ਦਿੱਤੀ ਹੈ। ਤੇ ਜਿਹੜੇ ਬਿਠਾਏ ਨੇ ਚੌਦਾਂ ਚੋਂ ਦਸ, ਉਹਨਾਂ ਨੂੰ ਨਾ ਸੰਕਲਪ ਦਾ ਸਮਝ ਹੈ, ਨਾ ਮਰਿਆਦਾ ਦੀ ਪਤਾ ਹੈ, ਨਾ ਉਹਨਾਂ ਨੂੰ ਪਰੰਪਰਾ ਦਾ ਪਤਾ ਹੈ, ਕੁਝ ਵੀ ਨਹੀਂ ਪਤਾ। ਆ ਦੱਸ ਕੇ ਗਏ ਨੇ ਮੰਚ ਸੰਚਾਲਨ ਕਰਨ ਵਾਲੇ ਇੱਕ ਦੇ ਬਾਰੇ, ਸਾਨੂੰ ਤਾਂ ਨਹੀਂ ਪਤਾ ਸੀ, ਦੱਸ ਕੇ ਗਏ। ਤੇ ਜੇ ਬਾਕੀਆਂ ਦਾ ਵੀ ਪੁਣਛਾਣ ਕਰ ਲਓ, ਨੌਵਾਂ ਦਾ, ਤਾਂ ਪਤਾ ਲੱਗ ਜਾਏ ਉਹਨਾਂ ਦੇ ਇਲਾਕੇ 'ਚ ਜਾ ਕੇ। ਇਹ ਦੁੱਖ ਹੈ, ਇਹ ਦਰਦ ਹੈ।